ਟਰਾਲੀਆਂ 'ਚ ਰਹਿ ਕੇ ਗੁਜ਼ਾਰਾ ਕਰਦੇ, ਤੰਬੂ ਬੰਨ੍ਹ ਕੇ ਗੁਜ਼ਾਰਾ ਕਰਦੇ ਆ। ਲੋਕੀ ਪਿੰਡਾਂ 'ਚੋਂ ਉੱਠ ਕੇ ਇੱਧਰ ਸੜਕਾਂ ਤੇ ਆ ਗਏ ਆ। ਸੋ ਜਿਹੜੀ ਸੇਵਾ ਬਾਬਾ ਬਕਾਲਾ ਸਾਹਿਬ ਤੋਂ ਚੱਲ ਕੇ ਇੱਧਰ ਪਿੰਡ ਟਾਂਡਾ 'ਚ ਆਈ ਆ, ਤੇ ਫਸਲਾਂ ਦੀ ਫਸਲਾਂ ਤਬਾਹ ਹੋ ਗਈਆਂ, ਇੰਨਾ ਪਾਣੀ ਇੱਧਰ।
ਜਿਹਦਾ ਨਾਮ ਬੋਲਦਾ ਬੋਲੀ ਜਾ ਭਾਈ ਕੁਲਜੀਤ।
ਸੋ ਹਾਂਜੀ, ਤਾਂ ਸਾਰਿਆਂ ਨੂੰ ਮੇਰੇ ਵੱਲੋਂ ਪਿਆਰ ਭਰੀ ਸਤਿ ਸ਼੍ਰੀ ਅਕਾਲ। ਮੈਂ ਤੁਹਾਡਾ ਆਪਣਾ ਕਰਨ, ਸੋ ਤੁਹਾਡਾ ਸਵਾਗਤ ਹੈ ਮੇਰੇ YouTube ਦੇ ਚੈਨਲ ਤੇ। ਸੋ ਅੱਜ ਅਸੀਂ ਸੇਵਾ ਕਰਨ ਆਏ ਆ ਉਹਨਾਂ ਹੜ੍ਹ ਹੜ੍ਹ ਪੀੜਤ ਲੋਕਾਂ ਦੀ ਜਿਨ੍ਹਾਂ ਦੇ ਘਰਾਂ 'ਚ ਪਾਣੀ ਦੀ ਮਾਰ ਪਈ ਆ। ਪੰਜਾਬ 'ਚ ਨੱਬੇ ਪਰਸੈਂਟ ਲੋਕ ਪਿੰਡ ਐਦਾਂ ਦੇ ਨੇ ਜਿਨ੍ਹਾਂ ਦੇ ਘਰਾਂ 'ਚ ਪਾਣੀ ਆ ਚੁੱਕਿਆ, ਲੋਕਾਂ ਦੇ ਘਰਾਂ ਦੇ ਘਰ ਤਬਾਹ ਹੋ ਚੁੱਕੇ ਹਨ। ਸੋ ਅੱਜ ਅਸੀਂ ਆਏ ਪਿੰਡ ਟਾਂਡਾ 'ਚ, ਲੋਕਾਂ ਦੇ ਸਾਰੇ ਪਿੰਡਾਂ ਦੇ ਪਿੰਡ ਤਬਾਹ ਹੋ ਚੁੱਕੇ ਹਨ ਪਾਣੀ ਦੇ ਕਾਰਨ। ਸੋ ਲੰਗਰ ਦੀ ਸੇਵਾ ਲੈ ਕੇ ਆਏ ਆ, ਸੁੱਕੀ ਰਸਦ ਲੈ ਕੇ ਆਏ ਆ। ਸੋ ਇਹ ਸਭ ਕੁਝ ਹੁੰਦਾ ਜੀ ਸ਼੍ਰੋਮਣੀ ਕਮੇਟੀ ਦੇ ਅਧੀਨ ਗੁਰਦੁਆਰਾ ਪਾਤਸ਼ਾਹੀ ਨੌਵੀਂ ਬਾਬਾ ਬਕਾਲਾ ਸਾਹਿਬ ਵੱਲੋਂ ਆਏ ਆ। ਇਸ ਟਾਈਮ ਅਸੀਂ ਲੋਕਾਂ ਨੂੰ ਟਾਰਚਾਂ, ਖਾਣ ਪੀਣ ਦਾ ਸਮਾਨ, ਸੁੱਕਾ ਰਾਸ਼ਨ ਸਭ ਕੁਝ ਵੰਡਿਆ ਜਾ ਰਿਹਾ ਹੈ। ਇਸ ਟਾਈਮ ਲੋਕੀ ਆਪਣੇ ਘਰਾਂ ਚੋਂ ਉੱਠ ਕੇ ਉੱਚੇ ਥਾਂ ਤੇ ਪਿੰਡ ਦੀਆਂ ਸੜਕਾਂ ਤੇ ਸੜਕਾਂ ਤੇ ਆ ਚੁੱਕੇ ਹਨ। ਸੋ ਲੋਕਾਂ ਨੇ ਆਪਣਾ ਇੱਥੇ ਹੀ ਡੇਰਾ ਲਾਇਆ ਵਾ। ਸੋ ਇਸ ਟਾਈਮ ਸਾਡੇ ਕੋਲ ਸੁੱਕੀ ਰਸਦ, ਰਸ, ਲੰਗਰ, ਸਬਜ਼ੀ ਤੇ ਪਸ਼ੂਆਂ ਨੂੰ ਪਾਉਣ ਵਾਲੀ ਚੋਖਰ ਸਭ ਕੁਝ ਹੈਗਾ ਜੇ। ਇਸ ਟਾਈਮ ਪਿੰਡ ਟਾਂਡਾ 'ਚ ਆਏ ਜੇ। ਇਸ ਤੋਂ ਅੱਗੇ ਜਾਣਾ ਜੇ ਅਸੀਂ ਡੇਰਾ ਬਾਬਾ ਨਾਨਕ, ਜਿੱਥੇ ਪਾਣੀ ਦੀ ਸਭ ਤੋਂ ਵੱਧ ਮਾਰ ਪਈ ਆ, ਲੋਕਾਂ ਦੇ ਘਰਾਂ ਦੇ ਘਰ ਤਬਾਹ ਹੋ ਚੁੱਕੇ ਹਨ, ਲੋਕਾਂ ਦੇ ਘਰਾਂ 'ਚ ਪਾਣੀ ਆ ਚੁੱਕਿਆ ਹੈ। ਇੱਧਰ ਤੁਸੀਂ ਵੇਖ ਹੀ ਸਕਦੇ ਜੇ, ਲੋਕਾਂ ਨੇ ਆਪਣੇ ਘਰਾਂ ਚੋਂ ਨਿਕਲ ਕੇ ਮੇਨ ਸੜਕ ਤੇ ਉੱਚੇ ਥਾਂ ਤੇ ਲੋਕਾਂ ਨੇ ਆਪਣੇ ਪਸ਼ੂ ਡੰਗਰ ਬੰਨੇ ਆ, ਟਰਾਲੀਆਂ 'ਚ ਰਹਿ ਕੇ ਗੁਜ਼ਾਰਾ ਕਰਨ ਦੇ, ਤੰਬੂ ਬੰਨ੍ਹ ਕੇ ਗੁਜ਼ਾਰਾ ਕਰਨ ਦੇ ਆ। ਐਸੀ ਪੰਜਾਬ ਤੇ ਮਾਰ ਪਈ। ਤੁਸੀਂ ਉਧਰ ਵੇਖ ਸਕਦੇ ਜੇ, ਲੋਕਾਂ ਦੀਆਂ ਪੈਲੀਆਂ 'ਚ ਝੋਨੇ ਸਭ ਕੁਝ ਖਰਾਬ ਹੋ ਗਿਆ ਜੇ। ਇਸ ਟਾਈਮ ਲੋਕਾਂ ਦੀਆਂ ਫਸਲਾਂ ਦਾ ਬਹੁਤ ਜ਼ਿਆਦਾ ਨੁਕਸਾਨ ਹੋਇਆ ਜੇ। ਬੈਟਰੀਆਂ ਵੰਡੀਆਂ ਜਾਂਦੀਆਂ ਲੋਕਾਂ ਨੂੰ, ਰਾਤ ਰਾਤ ਬਰਾਤੇ ਕੋਈ ਨੁਕਸਾਨ ਨਾ ਹੋਵੇ, ਜਿਸ ਕਾਰਨ ਟਾਰਚਾਂ ਵੰਡੀਆਂ ਜਾ ਰਹੀਆਂ ਨੇ। ਰਹਿਣ ਬਸੇਰਾ ਲੋਕੀ ਬਹੁਤ ਜ਼ਿਆਦਾ ਆਪਣਾ ਔਖਾ ਕਰਦੇ ਨੇ। ਲੋਕੀ ਸੜਕਾਂ ਤੇ ਰਹਿ ਰਹਿ ਕੇ ਤੰਬੂ ਬੰਨ੍ਹ ਬੰਨ੍ਹ ਕੇ ਲੋਕੀ ਆਪਣਾ ਗੁਜ਼ਾਰਾ ਕਰਦੇ ਨੇ, ਨਿੱਕੇ ਨਿੱਕੇ ਨਿਆਣੇ ਸਭ ਇਦਾਂ ਹੀ। ਇੱਧਰ ਤੁਸੀਂ ਵੇਖ ਸਕਦੇ ਜੇ ਪਿੰਡਾਂ 'ਚ ਬਹੁਤ ਜ਼ਿਆਦਾ ਪਾਣੀ ਆ, ਸਾਰੇ ਪਾਸੇ ਪਾਣੀ ਪਾਣੀ ਹੋਇਆ ਜੇ। ਸੋ ਇਸ ਟਾਈਮ ਮੁੱਖ ਜਿਹੜੀ ਲੋੜ ਹੁੰਦੀ ਆ ਲੋਕਾਂ ਨੂੰ, ਰਾਸ਼ਨ ਦੀ ਲੋੜ ਹੁੰਦੀ ਆ, ਡੰਗਰ ਪਸ਼ੂਆਂ ਦੇ ਵਾਸਤੇ ਖਾਣਾ ਜਿਹੜਾ ਪੱਠੇ ਹੋਏ, ਚੋਖਰ ਹੋਈ, ਫੀਡ ਹੋਈ, ਉਹਨਾਂ ਦੀ ਜ਼ਿਆਦਾ ਸਭ ਤੋਂ ਵੱਧ ਲੋੜ ਹੁੰਦੀ ਆ, ਪ੍ਰਸ਼ਾਦੇ ਦੀ ਲੋੜ ਹੁੰਦੀ ਆ ਤੇ ਰਾਤ ਬਰਾਤੇ ਲਾਈਟਾਂ ਦੀ ਲੋੜ ਹੁੰਦੀ ਆ, ਜਿਸ ਕਾਰਨ ਇਸ ਟਾਈਮ ਟਾਰਚਾਂ ਵੰਡੀਆਂ ਜਾਂਦੀਆਂ ਵਾ, ਪ੍ਰਸ਼ਾਦੇ ਵੰਡੇ ਜਾਂਦੇ ਜਿਹਨਾਂ ਨੂੰ ਪ੍ਰਸ਼ਾਦੇ ਦੀ ਲੋੜ ਆ। ਹਰ ਇੱਕ ਥਾਂ ਤੇ ਜਾਇਆ ਜਾਂਦਾ ਸ਼੍ਰੋਮਣੀ ਕਮੇਟੀ ਗੁਰਦੁਆਰਾ ਪ੍ਰਬੰਧਕ ਕਮੇਟੀ ਵੱਲੋਂ ਰਸ ਹੋਏ, ਬਿਸਕੁਟ ਹੋਵੇ, ਹੋਰ ਵੀ ਖਾਣ ਪੀਣ ਦੀਆਂ ਸਾਰੀਆਂ ਸਹਾਇਤਾ ਜਿਹੜੀਆਂ ਕਿ ਲੋਕਾਂ ਨੂੰ ਵੰਡੀਆਂ ਜਾ ਰਹੀਆਂ ਹਨ। ਲੋਕਾਂ ਦਾ ਗੁਜ਼ਾਰਾ ਕਰਨਾ ਬਹੁਤ ਜ਼ਿਆਦਾ ਔਖਾ ਹੋ ਗਿਆ ਜੇ। ਦੋ ਗੱਡੀਆਂ ਆਪਣੇ ਨਾਲ ਆਈਆਂ ਰਾਸ਼ਨ ਦੀਆਂ ਭਰ ਕੇ ਇਸ ਟਾਈਮ। ਸੋ ਇਸ ਤੋਂ ਬਾਅਦ ਟਾਂਡਾ ਤੋਂ ਹੋ ਗਏ ਡੇਰਾ ਬਾਬਾ ਨਾਨਕ ਵੱਲ ਜਾਵਾਂਗੇ, ਜਿੱਥੇ ਕਿ ਹੜ੍ਹ ਦੀ ਸਭ ਤੋਂ ਵੱਧ ਮਾਰ ਪਈ ਆ, ਸਭ ਤੋਂ ਵੱਧ ਲੋਕ ਪੀੜਤ ਆ, ਜਿੱਥੇ ਪਾਣੀ ਲੋਕਾਂ ਦੇ ਘਰਾਂ 'ਚ ਆ ਗਿਆ, ਜਿੱਥੇ ਲੋਕਾਂ ਦੀ ਛੱਤਾਂ ਡਿੱਗੀਆਂ, ਫਸਲਾਂ ਦੀਆਂ ਫਸਲ ਘਰ ਦਾ ਘਰ ਤਬਾਹ ਹੋ ਚੁੱਕੇ ਹਨ। ਬਾਅਦ ਚੋਂ ਡੇਰਾ ਬਾਬਾ ਨਾਨਕ ਜਾਵਾਂਗੇ। ਸੋ ਇਸ ਟਾਈਮ ਅਸੀਂ ਆਏ ਆ ਪਿੰਡ ਟਾਂਡਾ 'ਚ, ਜਿੱਥੇ ਕਿ ਰਾਸ਼ਨ ਪਾਣੀ ਦੀ ਬਹੁਤ ਜ਼ਿਆਦਾ ਲੋੜ ਆ। ਸੋ ਲੋਕਾਂ ਨੇ ਆਪਣੇ ਬਚਾਅ ਵਾਸਤੇ ਜਿਹੜੀਆਂ ਉੱਚੀਆਂ ਸੜਕਾਂ ਉੱਥੇ ਵੀ ਬੰਨ ਬੰਨ ਪਾਏ ਆ।
ਜਿਸ ਕਾਰਨ ਜਿਹੜਾ ਪਾਣੀ ਇੱਧਰ ਨਾ ਆਵੇ। ਇੱਧਰ ਹੀ ਸਾਰੀਆਂ ਫਸਲਾਂ ਤਬਾਹ ਹੋਈਆਂ ਵਾ, ਇੱਧਰ ਵਾਲੇ ਬੰਨੇ ਵੀ। ਸੋ ਇਹ ਮੇਨ ਸੜਕ ਆ ਜਿੱਥੇ ਲੋਕੀ ਰਹਿ ਰਹੇ ਆ ਇਸ ਟਾਈਮ। ਸੋ ਤੁਸੀਂ ਇੱਧਰ ਵੇਖ ਹੀ ਸਕਦੇ ਜੇ, ਲੋਕ ਆਪਣਾ ਗੁਜ਼ਾਰਾ ਇਸ ਟਾਈਮ ਸੜਕ ਤੇ ਉੱਚੇ ਥਾਂ ਤੇ ਆਣ ਕੇ ਟਰਾਲੀਆਂ 'ਚ ਰਹਿ ਕੇ ਤੰਬੂ ਲਾ ਲਾ ਕੇ ਗੁਜ਼ਾਰਾ ਕਰਨ ਦੇ ਨੇ। ਸੋ ਤੁਸੀਂ ਇੱਧਰ ਵੇਖ ਸਕਦੇ ਜੇ ਲੋਕਾਂ ਦੀਆਂ ਲੋਕਾਂ ਦੇ ਘਰਾਂ ਦੇ ਘਰ, ਫਸਲਾਂ ਸਭ ਕੁਝ ਤਬਾਹ ਹੋ ਚੁੱਕਾ। ਵੇਖੋ, ਸਾਰਾ ਏਰੀਆ ਪਾਣੀ ਦੇ ਨਾਲ ਹੀ ਭਰਿਆ ਹੋਇਆ। ਲੋਕਾਂ ਨੇ ਘਰਾਂ ਚੋਂ ਆਉਣ ਜਾਣ ਲਈ ਬੋਟਾਂ ਦਾ ਇਸਤੇਮਾਲ ਕਰਦੇ ਪਏ ਆ। ਸੋ ਇਹ ਟਾਈਮ ਲੋਕੀ ਪਿੰਡਾਂ ਚੋਂ ਉੱਠ ਕੇ ਇੱਧਰ ਸੜਕਾਂ ਤੇ ਆ ਗਏ ਆ। ਸੋ ਇੱਧਰ ਤੁਸੀਂ ਵੇਖ ਸਕਦੇ ਜੇ, ਉਹ ਪਿੰਡਾਂ ਦੇ ਸਾਹਮਣੇ ਹਰ ਥਾਂ ਤੇ ਪਾਣੀ ਆ ਚੁੱਕਿਆ ਤੇ ਲੋਕੀ ਉੱਠ ਕੇ ਸੜਕਾਂ ਤੇ ਆ ਟਾਈਮ ਆ ਗਏ ਨੇ। ਪ੍ਰਸ਼ਾਦ ਲਈਏ ਵਾਹਿਗੁਰੂ ਜੀ। ਸੋ ਜਿਹੜੀ ਸੇਵਾ ਬਾਬਾ ਬਕਾਲਾ ਸਾਹਿਬ ਤੋਂ ਚੱਲ ਕੇ ਇੱਧਰ ਪਿੰਡ ਟਾਂਡਾ ਜਾਈ ਆ, ਸੋ ਰਾਸ਼ਨ ਦੀ, ਸੁੱਕੇ ਰਾਸ਼ਨ ਦੀ, ਬ੍ਰੈਡ ਦੀ, ਟਾਰਚਾਂ ਦੀ, ਹਰ ਇੱਕ ਜੋ ਜੋ ਸਹੂਲਤਾਂ ਚਾਹੀਦੀਆਂ ਨੇ ਉਹ ਸਭ ਕੁਝ ਇੱਧਰ ਲੈ ਕੇ ਆਏ ਆ। ਸੋ ਇਸ ਤੋਂ ਬਾਅਦ ਜਾਣਾ ਜੇ ਡੇਰਾ ਬਾਬਾ ਨਾਨਕ, ਉੱਥੇ ਵੀ ਇਸੇ ਤਰ੍ਹਾਂ ਸੇਵਾ ਲੈ ਕੇ ਜਾਣੀ ਜੇ। ਸੋ ਵਲੌਗ ਨਾਲ ਬਣੇ ਰਹੋ, ਵਲੌਗ ਨੂੰ ਸਕਿਪ ਨਾ ਕਰਿਓ। ਅੱਗੇ ਅੱਗੇ ਤੁਹਾਨੂੰ ਡੇਰਾ ਬਾਬਾ ਨਾਨਕ ਵੀ ਖੜਦੇ ਹਾਂ, ਜਿੱਥੇ ਪਾਣੀ ਦੀ ਸਭ ਤੋਂ ਵੱਧ ਇਸ ਟਾਈਮ ਮਾਰ ਪਈ ਆ। ਜੇ ਮੀਂਹ ਦੀ ਗੱਲ ਕੀਤੀ ਜਾਵੇ ਤੇ ਅੱਜ ਸਵੇਰ ਦਾ ਮੀਂਹ ਰੁਕਿਆ ਆ ਫਿਲਹਾਲ ਤੇ। ਸੋ ਮੌਸਮ ਬੱਦਲਵਾਲੀ ਫੇਰ ਹੁੰਦੀ ਆ, ਕੁਝ ਪਤਾ ਨਹੀਂ ਮੀਂਹ ਪੈ। ਇਸ ਟਾਈਮ ਤੁਸੀਂ ਇੱਧਰ ਵੇਖ ਸਕਦੇ ਲੋਕਾਂ ਦੇ ਹਾਲਾਤ ਬਹੁਤ ਜ਼ਿਆਦਾ ਮਾੜੇ ਹੋ ਗਏ ਜੇ। ਸੋ ਲੋਕੀ ਆਪਣਾ ਗੁਜ਼ਾਰਾ ਦਿਨ ਕੱਟਣ ਦੇ ਜੇ। ਇੱਧਰ ਦੇਖੋ, ਤੰਬੂ ਬੰਨ ਬੰਨ ਕੇ ਲੋਕੀ ਇਸ ਟਾਈਮ ਦਿਨ ਕੱਟਣ ਦੇ ਜੇ, ਆਪਣਾ ਗੁਜ਼ਾਰਾ ਕਰਨ ਦੇ ਨੇ। ਸੋ ਤੁਸੀਂ ਜਿਹੜੇ ਉਹ ਸਾਹਮਣੇ ਐਟਮ ਘਰ ਵੇਖਣ ਦੇ, ਜਿਹਨਾਂ ਘਰਾਂ 'ਚ ਬਹੁਤ ਜ਼ਿਆਦਾ ਪਾਣੀ ਆ ਗਿਆ, ਜਿਸ ਕਾਰਨ ਇਹਨਾਂ ਘਰਾਂ ਦੇ ਲੋਕੀ ਇਹਨਾਂ ਉੱਚੀ ਥਾਵਾਂ ਤੇ ਸੜਕਾਂ ਤੇ ਆ ਚੁੱਕੇ ਹਨ। ਲੋਕੀ ਆਪਣਾ ਗੁਜ਼ਾਰਾ ਤੰਬੂ ਬੰਨ੍ਹ ਕੇ, ਝੌਂਪੜੀਆਂ ਬੰਨ੍ਹ ਕੇ, ਟਰਾਲੀਆਂ 'ਚ ਰਹਿ ਕੇ ਗੁਜ਼ਾਰਾ ਕਰਦੇ ਹਨ।
ਉਹ ਮਰ ਗਿਆ ਸਭ, ਝੋਨਾ ਗਿਆ।
ਜਿਹੜਾ ਹੁਣ ਇਸ ਤੋਂ ਬਾਅਦ ਜਿਹੜੀ ਮਾਰ ਪੈਣੀ ਹੈ ਨਾ, ਉਹ ਬੜੀ ਭੈੜੀ ਮਾਰ ਹੈ। ਉਹ ਜਿਹੜੀ ਮਾਰ ਆ ਉਹ ਅੱਜ ਦੇ ਆਪਾਂ ਚਲੋ ਆਪ ਜੀ ਤੇ ਬੜੀ ਵੱਡੀ ਸ਼ਖਸੀਅਤ ਹੋ, ਅੱਜ ਲੋਕੀ ਆਪ ਮੁਹਾਰੇ ਹੋ ਕੇ ਆ ਗਏ ਨੇ। ਹੁਣ ਜਿਹੜਾ ਕੋਈ ਪਰਿਵਾਰ ਦੇ ਵਿੱਚ ਇੱਕ ਵਾਰ ਜਿਹਨੇ ਸੇਵਾ ਕਰਤੀ, ਬਾਰ ਬਾਰ ਕੋਈ ਸੇਵਾ ਨਹੀਂ ਦਿੱਤੀ ਜਾਣੀ। ਅਸਲ ਲੋੜ ਪੈਣੀ ਹੈ ਬਾਅਦ ਜਾ ਕੇ, ਕੋਈ ਨੀ, ਕੋਈ ਨੀ, ਕਰਾਂਗੇ ਜਲਦੀ, ਉਦੋਂ ਤਗੜੇ ਹੋ ਕੇ ਹੱਲਾ ਮਾਰਨਾ ਪੈਣਾ।
ਆਹ ਇਹਨਾਂ ਇਹ ਦੁਕਾਨ ਵਾਲੇ ਸੌਦਾ ਨਹੀਂ ਲੈਣਾ, ਹਜ਼ਾਰ ਫਸਲ ਮਾਰੀ ਕੀ ਦੇਣਾ ਕਿਹਨੂੰ?
ਨਾ ਜੀ।
ਬਿਲਕੁਲ ਸੋਲਾਂ ਨੇ ਗੱਲ ਵਾ।
ਇਹ ਹਾਲ ਆ ਹੋਇਆ।
ਸੋ ਇੱਧਰ ਤੁਸੀਂ ਵੇਖ ਹੀ ਸਕਦੇ ਲੋਕਾਂ ਦੀਆਂ ਫਸਲਾਂ ਦੇ ਫਸਲਾਂ ਤਬਾਹ ਹੋ ਗਈਆਂ। ਪਾਣੀ ਦਾ ਵਹਾਅ ਦੇਖੋ। ਪਰ ਬਣਾ ਕੇ ਆਵਾਂ ਹਾਂ।
ਬਹੁਤ ਤੰਗੀ ਆ ਇੱਧਰਲੇ ਇਲਾਕੇ 'ਚ।
ਬਹੁਤ ਜ਼ਿਆਦੀ, ਬਹੁਤ ਜ਼ਿਆਦੀ। ਲੋਕਾਂ ਦੇ ਫਸਲਾਂ ਦੀ ਫਸਲਾਂ ਤਬਾਹ ਹੋ ਗਈਆਂ, ਇੰਨਾ ਪਾਣੀ ਇੱਧਰ।
ਇੱਧਰ ਵਾਲੇ ਇਲਾਕੇ ਨੂੰ ਬਹੁਤ ਮਾਰ ਪਈ ਆ। ਸੇਵਾ ਨਾ ਦਿਓ ਕੋਈ ਵੀ, ਆਪ ਆਣ ਕੇ ਤਿਆਰ ਕਰਾ ਕੇ ਲੈ ਜਾਓ।
ਲੋਕਾਂ ਦੀ ਫਸਲਾਂ ਵੇਖ ਹੀ ਸਕਦੇ, ਸਾਰੀਆਂ ਸਾਰੀਆਂ ਤਬਾਹ ਹੋਏ, ਲੋਕਾਂ ਦੇ ਪੈਲੀਆਂ 'ਚ ਪਾਣੀ ਆ ਚੁੱਕਿਆ ਆ। ਸੋ ਇਸ ਟਾਈਮ ਅਸੀਂ ਖਲੋਤੇ ਆ ਪਿੰਡ ਫੁੱਲੜਾ ਦੇ ਵਿੱਚ, ਜਿੱਥੇ ਕਿ ਪਾਣੀ ਦੀ ਮਾਰ ਪਈ ਆ ਬਹੁਤ ਜ਼ਿਆਦਾ, ਲੋਕਾਂ ਦੇ ਘਰਾਂ 'ਚ ਪਾਣੀ ਆ ਚੁੱਕਿਆ ਇਸ ਟਾਈਮ। ਸੋ ਇਸ ਟਾਈਮ ਅਸੀਂ ਇੱਕ ਹੋਰ ਫੈਸਲਾ ਕੀਤਾ ਸੀ ਮੋਤਬਾਰ ਬੰਦਿਆਂ ਨੇ। ਸੋ ਇਸ ਟਾਈਮ ਅਸੀਂ ਪਿੰਡ ਫੁੱਲੜਾ ਦੇ ਸਰਪੰਚ ਸਾਹਿਬ ਦੇ ਘਰ ਖਲੋਤੇ ਆ, ਸਾਹਮਣੇ ਸਰਪੰਚ ਸਾਹਿਬ ਉਹਨਾਂ ਦਾ ਘਰ ਆ। ਸੋ ਇਸ ਟਾਈਮ ਅਸੀਂ ਜਿਨ੍ਹਾਂ ਦੇ ਘਰਾਂ 'ਚ ਬਹੁਤ ਜ਼ਿਆਦਾ ਜ਼ਰੂਰਤ ਆ ਡੰਗਰ ਪਸ਼ੂਆਂ ਦੇ ਚੋਖੇ ਵਾਸਤੇ, ਰਾਸ਼ਨ ਵਾਸਤੇ ਉਹਨਾਂ ਦੇ ਲੋਕਾਂ ਦੇ ਹਨਾ, ਤੇ ਉਹ ਲੋਕਾਂ ਦੀ ਇੱਕ ਲਿਸਟ ਬਣਾ ਲਈ ਸੀ ਤੇ ਉਹ ਲੋਕਾਂ ਨੂੰ ਸਰਪੰਚ ਸਾਹਿਬ ਦੇ ਘਰ ਸੱਦ ਲਿਆ ਸੀ ਜਿਨ੍ਹਾਂ ਨੂੰ ਬਹੁਤ ਜ਼ਿਆਦਾ ਲੋੜ ਆ। ਸੋ ਸਰਪੰਚ ਸਾਹਿਬ ਉਹਨਾਂ ਦੇ ਘਰ ਉਹ ਸਾਰੇ ਜਣੇ ਆ ਗਏ ਆ ਤੇ ਉਹ ਉੱਥੇ ਸਾਰਾ ਰਾਸ਼ਨ ਵੰਡਿਆ ਜਾਂਦਾ ਆ। ਸੋ ਕਿਉਂਕਿ ਕਈ ਵਾਰੀ ਨਾ ਅੱਜ ਕੱਲ੍ਹ ਆਪਣੇ ਪੰਜਾਬ 'ਚ ਬਹੁਤ ਨੌਜਵਾਨ ਸੇਵਾ ਕਰਦੇ ਆ, ਤੇ ਸੋ ਕਈ ਜਣੇ ਘਰ ਭਰਨ ਦੀ ਕਰਨ ਦੇ ਆ, ਰਾਸ਼ਨ ਤੇ ਪਿੱਛੋਂ ਬਹੁਤ ਜ਼ਿਆਦਾ ਆਉਂਦਾ, ਬਹੁਤ ਲੋਕੀ ਸੇਵਾ ਕਰਦੇ ਆ, ਵਧੀਆ ਗੱਲ ਆ। ਪਰ ਕਈ ਜਣੇ ਆ ਸੇਵਾ ਦਾ ਵੀ ਗਲਤ ਫਾਇਦਾ ਚੁੱਕਣ ਦੇ ਆ, ਕਈ ਥਾਵਾਂ ਤੋਂ ਪੈਸੇ ਦੇ ਵੱਧ ਪੈਸੇ ਆਉਂਦੇ ਸੰਸਥਾਵਾਂ ਨੂੰ ਤੇ ਅੱਗੇ ਰਾਸ਼ਨ ਘੱਟ ਜਾਂਦੇ ਆ ਵਾ। ਬਹੁਤ ਥੱਲੇ ਉੱਤੇ ਹੁੰਦਾ ਕੰਮ ਹਨਾ, ਸਮਝ ਸਕਦੇ ਤੁਸੀਂ ਮੈਂ ਕੀ ਕਹਿਣਾ ਚਾਹੁੰਦਾ ਵਾਂ। ਸੋ ਇਸ ਕਰਕੇ ਅਸੀਂ ਲੋਕਾਂ ਦੇ ਘਰ ਘਰ ਜਾਣ ਨਾਲੋਂ ਸਰਪੰਚ ਸਾਹਿਬ ਨੂੰ ਸਰਪੰਚ ਸਾਹਿਬ ਨੂੰ ਪਿੰਡ ਦੇ ਸਰਪੰਚ ਜਿਹੜਾ ਮੁਖੀ ਹੁੰਦਾ ਉਹਨੂੰ ਜ਼ਿਆਦਾ ਪਤਾ ਹੁੰਦਾ ਵਾ ਕਿਹੜਾ ਇਲਾਕਾ ਕਿੱਥੇ ਕਿਹੜਾ ਘਰ ਜ਼ਿਆਦਾ ਪਾਣੀ ਦੇ ਪੀੜਤ ਆ, ਜਿਹਦੇ ਘਰ ਜ਼ਿਆਦਾ ਪਾਣੀ ਆਇਆ ਵਾ। ਸੋ ਇਸ ਕਰਕੇ ਅਸੀਂ ਸਰਪੰਚ ਸਾਹਿਬ ਨਾਲ ਗੱਲ ਕੀਤੀ ਪਿੰਡ ਫੁੱਲੜਾ ਦੇ ਨੇ, ਉੱਥੇ ਗੱਲ ਕੀਤੀ, ਉਹ ਬੰਦੇ ਉਹਨੇ ਲੈ ਕੇ ਆਏ ਸਾਰੇ ਜਿਨ੍ਹਾਂ ਜਿਨ੍ਹਾਂ ਨੂੰ ਫੋਨ ਕੀਤਾ ਉਹਨਾਂ ਨੇ, ਤੇ ਇਹ ਪਿੰਡ 'ਚ ਇਹ ਘਰ 'ਚ ਜ਼ਿਆਦਾ ਪਾਣੀ ਆਇਆ ਵਾ, ਜ਼ਿਆਦਾ ਨੁਕਸਾਨ ਹੋਇਆ ਲੋਕਾਂ ਦੇ ਘਰਾਂ ਦਾ। ਸੋ ਇਸ ਕਰਕੇ ਉਹ ਲੋਕਾਂ ਨੂੰ ਸਾਰੇ ਇੱਕ ਥਾਂ ਤੇ ਇਕੱਠਾ ਕਰਕੇ ਤੇ ਰਾਸ਼ਨ ਵੰਡ ਦਿੱਤਾ ਗਿਆ। ਕਈ ਲੋਕਾਂ ਨੂੰ ਹੁੰਦਾ ਜੀ ਵੰਡਣ ਚੱਲੀਏ ਲੋਕਾਂ ਦੇ ਘਰਾਂ 'ਚ, ਤੇ ਕਈਆਂ ਦੇ ਘਰਾਂ 'ਚ ਪਹਿਲਾਂ ਵੀ ਵਾਧੂ ਰਾਸ਼ਨ ਹੁੰਦਾ ਵਾ ਤੇ ਲੋਕ ਇਕੱਠਾ ਕਰਨ ਦੀ ਕਰਦੇ ਆ। ਔਰ ਇਸ ਚੀਜ਼ ਨੂੰ ਮੱਦੇਨਜ਼ਰ ਰੱਖਦੇ ਹੋਏ ਅਸੀਂ ਇੱਕੋ ਥਾਂ ਤੇ ਸਰਪੰਚ ਸਾਹਿਬ ਨੂੰ ਗੱਲ ਕੀਤੀ ਪਿੰਡ ਦੇ ਨੂੰ, ਤੇ ਉੱਥੇ ਆ ਕੇ ਲੋਕਾਂ ਨੂੰ ਚੋਖਰ ਤੇ ਲੰਗਰ ਤੇ ਸੁੱਕਾ ਰਾਸ਼ਨ ਵੰਡਤਾ। ਸੋ ਇਸ ਟਾਈਮ ਚੋਖਰ ਦੀਆਂ ਬੋਰੀਆਂ ਸਭ ਰ- ਸਰਪੰਚ ਸਾਹਿਬ ਨਾਲ ਗੱਲ ਕਰ ਲਈ ਸੀ, ਤਰਪਾਲਾਂ, ਬੈਟਰੀਆਂ ਟਾਰਚ ਵਾਲੀਆਂ, ਸਭ ਕੁਝ ਜਿੰਨਾ ਵੀ ਲਿਆਂਦਾ ਸੀ ਪਿੰਡ ਫੁੱਲੜਾ ਦੇ ਵਿੱਚ। ਡੇਰਾ ਬਾਬਾ ਨਾਨਕ ਜਾਣਾ ਆ, ਡੇਰਾ ਬਾਬਾ ਨਾਨਕ ਅੱਜ ਨਹੀਂ ਕੱਲ ਜਾਵਾਂਗੇ। ਸੋ ਚੈਨਲ ਤੇ ਤੁਹਾਨੂੰ ਹਰ ਇੱਕ ਅਪਡੇਟ ਟਾਈਮ ਟੂ ਟਾਈਮ ਦਿੱਤੀ ਜਾਊਗੀ। ਸੋ ਚੈਨਲ ਨੂੰ ਕਰ ਲਓ ਸਬਸਕ੍ਰਾਈਬ। ਇਸ ਟਾਈਮ ਤੇ ਬਹੁਤ ਜ਼ਿਆਦਾ ਥੱਕ ਚੁੱਕੇ ਆ। ਸੋ ਪਹਿਲਾਂ ਗਏ ਸੀ ਟਾਂਡਾ, ਫਿਰ ਇਹ ਟਾਈਮ ਪਿੰਡ ਫੁੱਲੜਾ ਜਾ ਗਏ ਆ। ਸੋ ਮੇਨ ਆਪਣੀ ਗੱਲ ਜਿਹੜੇ ਆਪਣੇ ਲਾਗਲੇ ਬਾਬਾ ਬਕਾਲਾ ਸਾਹਿਬ ਦੇ ਲਾਗਲੇ ਲਾਗਲੇ ਪਿੰਡ ਪਹਿਲਾਂ ਉਹ ਕਵਰ ਕਰਨ ਦੇ ਆ, ਫਿਰ ਜਾਂਦੇ ਆ। ਪਿਛਲੇ ਦਿਨ ਹੀ ਗਏ ਸੀ, ਅਜਨਾਲੇ ਵੀ ਗਏ ਸੀ, ਡੇਰਾ ਬਾਬਾ ਨਾਨਕ ਵੀ ਗਏ ਸੀ। ਬਲੌਗ ਬਣਾਉਣ ਦਾ ਮੈਨੂੰ ਚੇਤਾ ਭੁੱਲ ਗਿਆ ਮੇਨ ਕਰਕੇ। ਸੋ ਇਸ ਟਾਈਮ ਪਿੰਡ ਫੁੱਲੜਾ ਦੇ ਸਰਪੰਚ ਨੇ ਉਹਨਾਂ ਦੇ ਘਰ ਆਣ ਕੇ, ਸਰਪੰਚ ਸਾਹਿਬ ਉਹਨਾਂ ਦੇ ਘਰ ਆਣ ਕੇ ਰਾਸ਼ਨ ਜਿਹੜਾ ਲਿਆਂਦਾ ਸੀ ਬਾਬਾ ਬਕਾਲਾ ਸਾਹਿਬ ਤੋਂ ਵੰਡ ਦਿੱਤਾ ਜੇ।
ਕੁਮਾਰ ਜਮੀਤ ਰਾਏ। ਹਾਂਜੀ।
Harjeet Singh son of Santokh Singh. Harjeet Singh, Harjeet Singh son of Santokh Singh.
Singh, ਮੇਰਾ ਵੀਰ ਹਰਜੀਤ ਸਿੰਘ ਕਿੱਥੇ ਆ ਜੀ?
Harjeet Singh, Harjeet Singh ਕਿੱਥੇ ਆ?
ਮੈਂ ਵੀ ਰਾਣਾ ਗਾ।
ਸਰਪੰਚ ਸਾਹਿਬ, ਇੱਧਰ ਆ ਜਾਓ। ਆ ਜਾ, ਆ ਜਾ, ਆ ਜਾ।
ਆ ਜਾ।
Satnam Singh son of Channan Singh.
ਆਜੋ ਬਾਜੀ ਭਾਈ, ਆਜੋ।
Gurpreet Singh son of San Singh.
Gopi ਆ।
ਆਜੋ, ਆਜੋ, ਜਿਹਦਾ ਨਾਮ ਬੋਲਦਾ ਆਜੋ।
ਗੋਪੀ ਆ, ਬੋਲੀ ਜਾ ਭਾਜੀ ਤੂੰ।
Kuljit Singh son of Dalbir Singh.
ਕੀਤੇ ਆ ਆ ਆ ਕੁਲਜੀਤ।
ਕੁਲਜੀਤ ਸਿੰਘ, ਕੁਲਜੀਤ ਸਿੰਘ।
ਪਰਸੋਂ ਚੌਥੇ ਵੀ ਜਿਹੜਾ ਆਏ ਸੀ ਅਸੀਂ ਲੰਗਰ ਵਾਸਤੇ ਵੀ ਤੇ ਪਹਿਲਾਂ ਵੀ ਦਿੱਤੇ ਸੀ ਪਿੰਡ ਇਹ ਇਹ ਸਾਰਾ ਕੁਝ ਪਸ਼ੂਆਂ ਵਾਸਤੇ, ਚਾਰੇ ਵਾਸਤੇ। ਅੱਜ ਵੀ ਲੈ ਕੇ ਆਏ ਹਾਂ। ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਵੱਲੋਂ ਇਹ ਸਾਰਾ ਜਿਹੜਾ ਅਮ, ਤੁਹਾਨੂੰ ਪ੍ਰਬੰਧ ਕਰਕੇ ਲੰਗਰ ਪ੍ਰਸ਼ਾਦੇ ਦਾ, ਮਾਲ ਡੰਗਰ ਵਾਸਤੇ ਚਾਰੇ ਦਾ, ਉਹਨਾਂ ਨੂੰ ਇਦਾਂ ਦਾ ਵੰਡ ਵੜੇਵਾ ਦੇ ਕੇ ਤਾਂ ਕਿ ਉਹਨਾਂ ਦਾ ਕੰਮ ਜਿਹੜਾ ਜਿੰਨਾ ਚਿਰ ਗਿੱਲਾ ਹੈ, ਪੱਠੇ ਮਰ ਗਏ ਆ, ਕੰਮ ਚੱਲ ਸਕੇ। ਹੋਰ ਵੀ ਕਰ ਰਹੇ ਨੇ, ਪਰ ਅਸੀਂ ਸਮਝਦੇ ਵੀ ਸ਼੍ਰੋਮਣੀ ਕਮੇਟੀ ਦਾ ਇੱਕ ਫਰਜ਼ ਬਣਦਾ ਹੈ, ਸਾਡੀ ਧਾਰਮਿਕ ਸੰਸਥਾ ਹੈ। ਸਰਦਾਰ ਸੁਖਬੀਰ ਸਿੰਘ ਬਾਦਲ ਜਿਹੜਾ ਹੈ, ਇਹਦੇ ਵਾਸਤੇ ਅਕਾਲੀ ਦਲ ਵੱਲੋਂ ਨਿੱਜੀ ਆਪਣੀ ਜੇਬਾਂ ਵਿੱਚ, ਉਦੋਂ ਸਰਪੰਚ ਸਾਹਿਬ ਵੀ ਕਿਤੇ ਗਏ ਉੱਥੇ, ਹਾਂ, ਉੱਥੇ ਗਏ ਸੀਗੇ।
ਨਾ, ਮੈਂ ਇੱਥੇ ਇੱਥੇ
ਬਹੁਤ ਵੱਡੇ ਲੈਵਲ ਤੇ ਪੰਪ ਲੋਕਾਂ ਨੂੰ ਦੇ ਕੇ, ਡੀਜ਼ਲ ਦੇ ਕੇ, ਤੁਸੀਂ ਅਖਬਾਰਾਂ 'ਚ ਰੋਜ਼ ਪੜ੍ਹਦੇ ਹੋਵੋਗੇ, ਟੈਲੀਵਿਜ਼ਨ ਤੇ, ਇਹ ਦਸ ਦਸ ਹਜ਼ਾਰ, ਵੀਹ ਵੀਹ ਹਜ਼ਾਰ ਲੀਟਰ ਦੇ ਕੇ ਡੀਜ਼ਲ ਤੇ ਜਿਹੜੇ ਨੀਵੇਂ ਥਾਂ ਉਹਨਾਂ 'ਚੋਂ ਪਾਣੀ ਕੱਢਣ ਵਾਸਤੇ ਬੜਾ ਪ੍ਰਬੰਧ ਕਰਕੇ ਸਰਦਾਰ ਸੁਖਬੀਰ ਸਿੰਘ ਬਾਦਲ ਬੜੇ ਇਹ ਵਧੀਆ ਢੰਗ ਦੇ ਨਾਲ ਪੰਜਾਬ ਨੂੰ ਬਚਾਉਣ ਵਾਸਤੇ, ਜਿਹੜੀਆਂ ਸਰਕਾਰਾਂ ਜਿਸ ਗੱਲ ਤੋਂ ਨਾਕਾਮ ਰਹੀਆਂ ਨੇ, ਉਹ ਸ਼੍ਰੋਮਣੀ ਅਕਾਲੀ ਦਲ ਨੇ ਉਹਦਾ ਪ੍ਰਬੰਧ ਕਰਨ ਵਾਸਤੇ ਤੇ ਉਹ ਸਰਦਾਰ ਸੁਖਬੀਰ ਸਿੰਘ ਬਾਦਲ ਨੇ ਉਹ ਪ੍ਰਬੰਧ ਕੀਤਾ ਹੈ। ਉਹਦੇ ਨਾਲ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ, ਤੁਹਾਡੀ ਜਿਹੜੀ ਆਪਣੀ ਸੰਸਥਾ, ਜਿਹੜੀ ਧਾਰਮਿਕ ਜਥੇਬੰਦੀ ਆ, ਉਹਨਾਂ ਵੱਲੋਂ ਥਾਂ ਥਾਂ ਤੇ ਡੇਰਾ ਬਾਬਾ ਨਾਨਕ ਤੇ ਅਜਨਾਲਾ ਵਗੈਰਾ ਹੋਰ ਥਾਵਾਂ ਤੇ ਜਿੱਥੇ ਵੀ ਪਰ ਹੈ ਚੱਲਣ ਡੇ ਹੈ, ਉੱਥੇ ਇਹ ਪ੍ਰਬੰਧ ਜਿਹੜੇ ਆ ਲੰਗਰ ਦੇ ਵੀ, ਵੰਡ ਵਣੇਵੇਂ ਵਾਸਤੇ ਵੀ, ਪਸ਼ੂਆਂ ਦੇ ਚਾਰੇ ਵਾਸਤੇ, ਹੋਰ ਵੀ ਜਿੱਦਾਂ ਦਾ ਭਾਵੇਂ ਕਿਸੇ ਨੂੰ ਡੀਜ਼ਲ ਦੀ ਲੋੜ ਆ, ਪਾਣੀ ਦੀ ਲੋ- ਅਹ ਲੋੜ ਆ, ਉੱਥੇ ਪਹੁੰਚਾਇਆ ਜਾ ਰਿਹਾ। ਇਹ ਸਾਰਾ ਕੁਝ ਗੁਰੂ ਘਰ ਵਿੱਚੋਂ ਆ, ਇਹ ਕੋਈ ਐਵੇਂ ਨਹੀਂਗਾ। ਕਈ ਵਾਰੀ ਕਈ ਸੰਸਥਾਵਾਂ ਜਿਹੜੀਆਂ ਨੇ ਉਹ ਗਲਤ ਕਰ ਜਾਂਦੀਆਂ ਨੇ ਆਪਣੇ ਆਪ ਨੂੰ, ਬਾਹਰੋਂ ਪੈਸੇ ਇਕੱਠੇ ਕਰਕੇ ਜਾਂ ਦੂਸਰਾ ਕਰਕੇ ਕਰ ਜਾਂਦੀਆਂ ਨੇ। ਅਸੀਂ ਕਹਿੰਦੇ ਜੋ ਤਿਲ ਫੁੱਲ ਹੈ ਉਹਨੂੰ ਤੁਸੀਂ ਪ੍ਰਵਾਨ ਕਰਨਾ ਔਰ ਵੰਡ ਕੇ, ਇੱਕ ਦੂਸਰੇ ਤੋਂ ਕੋਈ ਚਿੱਕੜ ਨਹੀਂ ਸੁੱਟ- ਸੁੱਟਣਾ, ਇੱਕ ਦੂਸਰੇ ਕੋਈ ਗੱਲ ਨਹੀਂ, ਤਾਂ ਵੰਡ ਕੇ ਇਹਨੂੰ ਸਮਾਂ ਜਿੱਦਾਂ ਦਾ ਹੈਗਾ ਉਹਨੂੰ ਸਮੇਂ ਨੂੰ ਸਿਰੇ ਚਾੜ੍ਹਨ ਵਾਸਤੇ ਪਰਮਾਤਮਾ ਅੱਗੇ ਅਰਦਾਸ ਕਰੋ। ਅਸੀਂ ਅਰਦਾਸ ਵੀ ਕੀਤੀ ਇੱਕ ਦਿਨ ਦਰਬਾਰ ਸਾਹਿਬ ਅਕਾਲ ਤਖਤ ਤੇ ਜਾ ਕੇ ਸਰਦਾਰ ਸੁਖਬੀਰ ਸਿੰਘ ਬਾਦਲ, ਸ਼੍ਰੋਮਣੀ ਕਮੇਟੀ ਵੱਲੋਂ ਸਾਰੇ ਨੇ ਕਿ ਕਿਰਪਾ ਕਰੋ, ਇੰਨੇ ਵੱਡੇ ਹੜ੍ਹ, ਅਸੀਂ ਪੰਜਾਬ ਨੇ ਪਹਿਲਾਂ ਹੀ ਬੜੀਆਂ ਮਾਰਾਂ ਝੱਲੀਆਂ ਨੇ, ਕਿਸਾਨੀ ਤੇ ਬਹੁਤ ਵੱਡਾ ਪਹਿਲਾਂ ਹੀ ਕਹਿਰ ਜਿਹੜਾ ਸਰਕਾਰਾਂ ਦਾ ਬੜਾ ਲਟਕ ਰਿਹਾ। ਸਾਡੇ ਸਾਡੇ ਗੰਨੇ ਦੇ ਪੈਸੇ ਨਹੀਂ ਮਿਲ ਰਹੇ ਜਿਹੜੇ ਅੱਜ ਤੱਕ ਜਿਹੜੇ ਸਾਡੇ ਹੀ ਪੈਸੇ ਆ ਉਹ ਗੰਨੇ ਦੇ ਨਹੀਂ ਮਿਲ ਰਹੇ, ਤੇ ਬਾਕੀ ਜਦੋਂ ਝੋਨਾ ਸਾਡਾ ਮਰ ਗਿਆ ਤੇ ਗੰਨਾ ਜਿਹੜਾ ਹੁਣ ਫਿਰ ਇਹਦਾ ਵੀ ਫਰਕ ਪੈ ਜਾਣਾ, ਜਿਹੜਾ ਦਰਿਆ ਤੋਂ ਪਾਰ ਵਾ ਜਾਂ ਜਿੱਥੇ ਪਾਣੀ ਆ। ਮੈਂ ਵੇਖ ਰਿਹਾ ਸੀ ਬਹੁਤ ਵੱਡਾ ਅਜੇ ਵੀ ਪਾਣੀ ਆ ਗੰਨੇ ਦੇ ਵਿੱਚ ਖਲੋਤਾ, ਤੇ ਗੰਨੇ ਦਾ ਜਿਹੜਾ ਥੱਲੇ ਵਾਲਾ ਬੀਜ ਆ ਉਹ ਮਾਰਿਆ ਜਾਣਾ, ਛੋਟੇ ਬੱਚੇ ਜਿਹੜੇ ਉਹ ਮਾਰੇ ਜਾਣੇ ਆ। ਇਸ ਕਰਕੇ ਬਹੁਤ ਇਹ ਝਟਕਾ ਸਾਡੇ ਕੋਲ ਝੱਲਿਆ ਨਹੀਂ ਜਾਣਾ, ਪਰ ਪਰਮਾਤਮਾ ਦਾ ਨਾਮ ਲੈ ਕੇ ਧੰਨਵਾਦ ਕਰਦੇ ਹਾਂ। ਸੰਸਥਾਵਾਂ ਕਈ ਐਸੀ ਜਿਹੜੇ ਅਮੀਰ ਬੰਦੇ ਵੀ ਨੇ, ਉਹ ਤਰਸ ਖਾ ਕੇ ਪੰਜਾਬ ਦੇ ਨਾਲ ਪਿਆਰ ਕਰਦੇ ਹੋਏ ਕਿ ਇਹਨਾਂ ਨੇ ਪੰਜਾਬੀਆਂ ਨੇ ਅੰਨ ਅੰਨਦਾਤੇ ਨੇ ਬਹੁਤ ਵੱਡਾ ਯੋਗਦਾਨ ਪਾਇਆ ਦੇਸ਼ ਦੇ ਅੰਨ ਭੰਡਾਰ ਵਾਸਤੇ, ਤੇ ਉਹਦੇ ਵਾਸਤੇ ਇਹ ਜਿਹੜਾ ਉਹ ਕਈ ਦੇ ਰਹੇ ਨੇ ਤੇ ਕਈ ਜਿਹੜੇ ਖਾ ਵੀ ਰਹੇ ਨੇ। ਸਰਕਾਰਾਂ ਇਸ ਗੱਲ 'ਚ ਫੇਰ ਹੈ, ਤੁਹਾਨੂੰ ਐਲਾਨੀਆ ਤੌਰ ਤੇ ਇਹ ਗੱਲ ਕਰਦੇ ਹਾਂ, ਸਰਕਾਰਾਂ ਸਾਡੀ ਕੋਈ ਬਾਤ ਨਹੀਂ ਪੁੱਛੀ, ਇਸ ਗੱਲ ਦਾ ਸਾਨੂੰ ਗਿਲਾ ਹੈ। ਸੋ ਸ਼੍ਰੋਮਣੀ ਕਮੇਟੀ ਵੱਲੋਂ ਤੁਹਾਡੇ ਕੋਲ ਲੈ ਕੇ ਪ੍ਰਵਾਨ ਕਰਨਾ, ਜੇ ਕੋਈ ਗਲਤੀ ਵੀ ਹੋ ਗਈ ਹੈ ਉਹਨੂੰ ਮਾਫ ਕਰ ਦੇਣਾ। ਤੇ ਅਸੀਂ ਸਮਝਦੇ ਹਾਂ ਵੀ ਜੋ ਵੀ ਕੋਈ ਘਰਾਂ 'ਚ ਬੈਠੇ ਪਿੰਡਾਂ ਵਿੱਚ ਰੱਬ ਦਾ ਨਾਮ ਲੈ ਕੇ ਗੁਰੂ ਮਹਾਰਾਜ ਸੱਚੇ ਪਾਤਸ਼ਾਹ ਇਹ ਸੰਸਥਾ ਤੁਹਾਡੀ ਚੜ੍ਹਦੀ ਕਲਾ 'ਚ ਰਹੇ। ਵਾਹਿਗੁਰੂ ਜੀ ਕਾ ਖਾਲਸਾ,
ਵਾਹਿਗੁਰੂ ਜੀ ਕੀ ਫਤਿਹ।
ਹੁਣ ਇੱਕ ਇੱਕ ਕਰਕੇ ਆਵਾਜ਼ ਮਾਰੀ ਜਾਂਦੇ ਤੇ ਉਹ ਆ ਜਾਓ। ਗੋਪਾਲ ਸਿੰਘ ਸਾਨੋ ਪ੍ਰਕਾਸ਼ ਚੰਦ ਲਾਗੇ ਉਹ ਭੁੱਲੇ ਗੋਪਾਲ ਸਿੰਘ ਦੋ ਭਾਈ ਰਖਾਓ ਇਧਰਲੇ ਬੰਨੇ ਆਓ ਇਧਰ।
ਇਧਰੋਂ ਫੜਾ।
ਗੋਪਾਲ ਸਿੰਘ ਆ ਜਾਓ ਇੱਧਰ। ਰਾਜ ਕੁਮਾਰ ਸਨ of Manohar Lal.
ਆਜੋ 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 ਜਿਹਦਾ
Gurmukh Singh son of Amrik Singh. Hardeep Singh son of Mehnga Singh. Jodh Singh.
ਨੀ ਵੀ ਸੇਵਾ ਲਿਆਂਦੀ ਸੀ ਬਾਬਾ ਬਕਾਲਾ ਸਾਹਿਬ ਤੋਂ। ਇਸ ਟਾਈਮ ਪਿੰਡ ਫੁੱਲੜਾ ਜੇ ਸਰਪੰਚ ਸਾਹਿਬ ਦੇ ਘਰ 'ਚ ਉਹਨਾਂ ਬੰਦਿਆਂ ਨੂੰ ਸੱਦ ਕੇ ਜਿੰਨਾ ਘਰਾਂ 'ਚ ਪਾਣੀ ਆਇਆ, ਨੁਕਸਾਨ ਹੋਇਆ ਉਹਨਾਂ ਦੇ ਘਰਾਂ ਦਾ, ਸੋ ਇੱਥੇ ਆਣ ਕੇ ਸਭ ਕੁਝ ਵੰਡ ਦਿੱਤਾ ਉਹਨਾਂ ਨੂੰ। ਸੋ ਜਿੰਨੀ ਕੁ ਸੇਵਾ ਲਿਆਂਦੀ ਸੀ ਬਾਬਾ ਬਕਾਲਾ ਸਾਹਿਬ ਤੋਂ, ਰੋਜ਼ ਹੀ ਸੇਵਾ ਕਿਸੇ ਨਾ ਕਿਸੇ ਪਿੰਡ ਵਿੱਚ ਜਾਂਦੀ ਆ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਅੱਜ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਵੱਲੋਂ ਸਾਡੇ ਬਹੁਤ ਸਤਿਕਾਰਯੋਗ ਮੈਂਬਰ ਅੰਤਰਿਮ ਕਮੇਟੀ ਜਥੇਦਾਰ ਸੁਰਜੀਤ ਸਿੰਘ ਤੁਗਲਵਾਲ ਸਾਹਿਬ, ਜਿਨ੍ਹਾਂ ਨੇ ਹਲਕਾ ਸ਼੍ਰੀ ਹਰਗੋਬਿੰਦਪੁਰ ਵਿੱਚ ਹੜ੍ਹ ਪੀੜਤਾਂ ਦੀ ਸਾਰ ਲੈਂਦਿਆਂ ਹੋਇਆਂ ਗੁਰਦੁਆਰਾ ਪਾਤਸ਼ਾਹੀ ਨੌਵੀਂ ਬਾਬਾ ਬਕਾਲਾ ਸਾਹਿਬ ਤੋਂ ਉਚੇਚੇ ਤੌਰ ਤੇ ਐਡੀਸ਼ਨਲ ਮੈਨੇਜਰ ਜਗਤਾਰ ਸਿੰਘ ਤੇ ਸਾਡਾ ਛੋਟਾ ਵੀਰ ਜਰਮਨਜੀਤ ਸਿੰਘ, ਇਹਨਾਂ ਨੂੰ ਹੁਕਮ ਲਾਉਂਦਿਆਂ ਹੋਇਆਂ ਹੜ੍ਹ ਪੀੜਤਾਂ ਵਾਸਤੇ ਲੰਗਰ ਦਾ ਪ੍ਰਬੰਧ, ਚੋਕਰ ਦਾ ਪ੍ਰਬੰਧ, ਤਰਪਾਲਾਂ ਦਾ ਪ੍ਰਬੰਧ ਕੀਤਾ। ਜਿੱਥੇ ਪਿੰਡ ਫੱਤਾ ਘੁੱਲਾ, ਪਿੰਡ ਸੰਤੋਸ਼ ਨਗਰ ਤੇ ਮਾੜੀ ਪੰਨਵਾ ਦੇ ਨਜ਼ਦੀਕ ਇਹਨਾਂ ਨੂੰ ਰਾਤ ਲਾਈਟ ਦੀ ਪ੍ਰੋਬਲਮ ਹੋਣ ਕਰਕੇ ਟਾਰਚਾਂ ਵੰਡੀਆਂ ਗਈਆਂ, ਤਰਪਾਲਾਂ ਵੰਡੀਆਂ ਗਈਆਂ। ਉਪਰੰਤ ਬੁੱਢਾ ਬਾਲਾ, ਫੁੱਲੜਾ, ਫੱਤੂ ਬਰਕਤ ਵਿੱਚ ਜਿਹੜੇ ਧੁੱਸੀ ਦੇ ਨੇੜੇ ਕੋਠੇ ਕੱਚੇ ਨੇ ਤੇ ਚੋ ਰਹੇ ਨੇ, ਉਹਨਾਂ ਨੂੰ ਤਰਪਾਲਾਂ ਦਿੱਤੀਆਂ ਗਈਆਂ ਤਾਂ ਜੋ ਉਹ ਘਰਾਂ ਦੇ ਬਾਹਰ ਤੰਬੂ ਲਾ ਕੇ ਬੈਠੇ ਸਨ। ਇਹ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਦਾ ਬੜਾ ਵੱਡਾ ਉਪਰਾਲਾ ਹੈ ਤੇ ਅਸੀਂ ਵੱਡਾ ਧੰਨਵਾਦ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਦਾ ਕਰਦੇ ਹਾਂ ਕਿ ਉਹ ਹੜ੍ਹ ਪੀੜਤਾਂ ਦੀ ਸਾਰ ਲੈ ਰਹੇ ਨੇ। ਸਾਡੇ ਨਾਲ ਜਥੇਦਾਰ ਸਰਜੀਤ ਸਿੰਘ ਤੁਗਲਵਾਲ ਸਾਹਿਬ ਨੇ, ਇਹ ਆਪ ਜੀ ਦੇ ਨਾਲ ਦੋ ਸ਼ਬਦ ਸਾਂਝੇ ਕਰਨਗੇ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਅੱਜ ਪਿੰਡ ਫੁੱਲੜੇ, ਪਿੰਡ ਬੁੱਢਾ ਬਾਲਾ, ਫੱਤੂ ਬਰਕਤ, ਨੂਨ ਬਰਕਤ, ਇਹਨਾਂ ਪਿੰਡਾਂ ਵਿੱਚ ਆ ਕੇ ਪਿਛਲੀ ਦਿਨ ਵੀ ਅਸੀਂ ਆਏ ਸੀ ਤੇ ਅੱਜ ਆ ਕੇ ਡੰਗਰਾਂ ਦੇ ਚਾਰੇ ਵਾਸਤੇ ਜਿਹੜਾ ਉਹਨਾਂ ਦਾ ਪ੍ਰਬੰਧ ਕਰਕੇ ਚੱਲੇ ਆ, ਦੇ ਕੇ ਚੱਲੇ ਆ ਔਰ ਨਾਲ ਤਰਪਾਲਾਂ ਦਾ ਪ੍ਰਬੰਧ ਕਰਕੇ ਦੇ ਕੇ ਚੱਲੇ ਆ। ਸੁੱਕੀਆਂ ਰਸਤਾਂ ਜਿਹੜੀਆਂ ਇਹਨਾਂ ਗੁਰੂ ਘਰ ਵਿੱਚ ਦੇ ਕੇ ਚੱਲੇ ਆ ਔਰ ਇਹ ਸਾਰਾ ਪ੍ਰਬੰਧ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਵੱਲੋਂ ਗੁਰਦੁਆਰਾ ਬਾਬਾ ਬਕਾਲਾ ਸਾਹਿਬ ਤੋਂ ਮੈਨੇਜਰ ਸਾਹਿਬ ਦੇ ਦੀ ਨਾ ਪ੍ਰਬੰਧਾਂ ਹੇਠ ਮੈਨੇਜਰ ਸਾਹਿਬ ਨੂੰ ਬੇਨਤੀ ਕੀਤੀ, ਉੱਥੋਂ ਦੇ ਮੁਲਾਜ਼ਮਾਂ ਨੂੰ ਬੇਨਤੀ ਕੀਤੀ, ਉਹ ਲੈ ਕੇ ਇਹਨਾਂ ਪਿੰਡਾਂ ਵਿੱਚ ਆਪਣੀਆਂ ਗੱਡੀਆਂ ਵਿੱਚ ਚੱਲ ਕੇ ਥਾਂ ਥਾਂ ਤੇ ਜਿਹੜਾ ਮਾਲ ਡੰਗਰ ਵਾਸਤੇ ਔਰ ਆਪਣੇ ਭਾਈਚਾਰੇ ਵਾਸਤੇ ਖਾਣੇ ਦਾਣੇ ਦਾ ਪ੍ਰਬੰਧ ਕਰਕੇ ਅੱਜ ਥਾਂ ਥਾਂ ਤੇ ਇਹ ਜਿਹੜਾ ਪ੍ਰਬੰਧ ਜਿਹੜਾ ਕੀਤਾ ਗਿਆ ਵਾ, ਦਿੱਤਾ ਗਿਆ ਵਾ। ਦੂਸਰੇ ਪਾਸੇ ਅੱਜ ਜਿਹੜੇ ਸਾਡੇ ਦਰਿਆਵਾਂ ਦੇ ਕੰਢਿਆਂ ਤੇ ਧੁੱਸੀਆਂ ਤੇ ਬੈਠੇ ਸੀ, ਉਹਨਾਂ ਵਾਸਤੇ ਲਾਈਟ ਦਾ ਪ੍ਰਬੰਧ, ਟਾਰਚਾਂ ਦਿੱਤੀਆਂ ਗਈਆਂ ਨੇ ਤਾਂ ਕਿ ਰਾਤ ਬਰਾਤੇ ਜਦੋਂ ਜਾਣਾ ਆਉਣਾ ਹੁੰਦਾ ਹੈ ਉਸ ਵੇਲੇ ਉੱਥੇ ਬੜਾ ਘਾਹ ਫੂਸ ਹੈ ਔਰ ਇਹੋ ਜਿਹੇ ਬਾਰਿਸ਼ ਦੇ ਦਿਨਾਂ ਵਿੱਚ ਕਈ ਐਸੀਆਂ ਭਿਆਨਕ ਚੀਜ਼ਾਂ ਵੀ ਆ ਜਾਂਦੀਆਂ ਨੇ, ਰਾਤ ਨੂੰ ਉੱਠਣਾ ਮੁਸ਼ਕਲ ਹੋ ਜਾਂਦਾ, ਇਹ ਵੇਖਣਾ ਮੁਸ਼ਕਲ ਹੋ ਜਾਂਦਾ ਹੈ। ਸੋ ਉਹਦੇ ਵਾਸਤੇ ਟਾਰਚਾਂ ਦਾ ਪ੍ਰਬੰਧ ਵੀ ਅੱਜ ਕੀਤਾ ਤੇ ਅੱਜ ਚੌਕਰ ਦੀਆਂ ਬੋਰੀਆਂ ਦੇ ਕੇ ਔਰ ਤਰਪਾਲਾਂ ਦੇ ਕੇ ਤੇ ਸ਼੍ਰੋਮਣੀ ਕਮੇਟੀ ਵੱਲੋਂ ਗੁਰਦੁਆਰਾ ਬਾਬਾ ਬਕਾਲਾ ਸਾਹਿਬ ਤੋਂ ਮੈਨੇਜਰ ਸਾਹਿਬ ਦੀ ਛਤਰ ਛਾਇਆ ਥੱਲੇ ਮੈਨੇਜਰ ਸਾਹਿਬ ਵੱਲੋਂ ਪ੍ਰਬੰਧ ਕਰਕੇ ਉਹਨਾਂ ਦੇ ਬਾਕੀ ਮੁਲਾਜ਼ਮ ਸਾਥੀਆਂ ਵੱਲੋਂ ਪ੍ਰਬੰਧ ਕਰਕੇ ਅੱਜ ਜਿਹੜਾ ਅਸੀਂ ਇੱਥੇ ਪਿੰਡਾਂ ਵਿੱਚ ਆਏ ਹਾਂ, ਅੱਜ ਉਹ ਸੰਗਤ ਨੂੰ ਦੇ ਕੇ ਸੰਗਤ ਨੂੰ ਇਹ ਵੀ ਬੇਨਤੀ ਕਰਦੇ ਹਾਂ ਕਿ ਹੋਰ ਵੀ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਵੱਲੋਂ ਜੇ ਕੋਈ ਕਿਸੇ ਨੂੰ ਮੈਡੀਕਲ ਸਹੂਲਤ ਦੀ ਲੋੜ ਹੈ, ਅੱਜ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਵੱਲੋਂ ਗੁਰੂ ਰਾਮਦਾਸ ਹਸਪੀਟਲ ਜਿਹੜਾ ਹੈ ਵੱਲਾ, ਉਹ ਉੱਥੇ ਪ੍ਰਬੰਧ ਕੀਤਾ ਗਿਆ ਕਿ ਹੜ੍ਹ ਪੀੜਤ ਕੋਈ ਵੀ ਮਰੀਜ਼ ਜਿਹੜਾ ਜਾਂਦਾ ਹੈ ਹੜ੍ਹ ਦੇ ਨਾਲ ਸੰਬੰਧਿਤ, ਜੇ ਕਿਸੇ ਨੂੰ ਵੀ ਕੋਈ ਪ੍ਰੋਬਲਮ ਆਉਂਦੀ ਹੈ ਉਹਦਾ ਜਿਹੜਾ ਫ੍ਰੀ ਇਲਾਜ ਕੀਤਾ ਜਾਊਗਾ। ਸੋ ਸਾਰੀਆਂ ਸੰਗਤਾਂ ਨੂੰ ਬੇਨਤੀ ਹੈ, ਜਿੱਥੇ ਅਵਲ ਤੇ ਪ੍ਰਮਾਤਮਾ ਕਰੇ ਕੋਈ ਇਹਦੀ ਘਟਨਾ ਨਾ ਵਾਪਰੇ, ਜੇ ਕਿਸੇ ਨੂੰ ਕੋਈ ਮੁਸ਼ਕਲ ਪ੍ਰੋਬਲਮ ਆਉਂਦੀ ਹੈ ਤੇ ਉਸ ਹਸਪੀਟਲ ਗੁਰੂ ਰਾਮਦਾਸ ਹਸਪੀਟਲ ਵਿਖੇ ਪਹੁੰਚ ਕੇ ਆਪਣਾ ਇਲਾਜ ਪ੍ਰਬੰਧ ਕਰਾਉਣ, ਸਾਡੇ ਨਾਲ ਰਾਬਤਾ ਕਰਨ ਔਰ ਜਿੱਥੇ ਕੋਈ ਲੰਗਰ ਪ੍ਰਸ਼ਾਦੇ ਦੀ ਲੋੜ ਹੈ ਤੇ ਅਸੀਂ ਹਰ ਵਕਤ ਹਾਜ਼ਰ ਹਾਂ। ਗੁਰੂ ਘਰ ਅਹ, ਹਰ ਵਕਤ ਤੁਹਾਡੇ ਦਰਵਾਜ਼ੇ ਇਹ ਖੋਲ੍ਹ ਕੇ ਰੱਖੂ, ਕਿਉਂਕਿ ਕੋਈ ਵੀ ਲੰਗਰ ਪ੍ਰਸ਼ਾਦੇ ਤੋਂ ਬਗੈਰ, ਦਵਾਈਆਂ ਤੋਂ ਬਗੈਰ ਇਹ ਮਾਲ ਡੰਗਰ ਦੇ ਵਾਸਤੇ ਕੋਈ ਲੋੜਾਂ ਜਿਹੜੀਆਂ ਨੇ ਉਹ ਵੀ ਪੂਰੀਆਂ ਕਰਕੇ ਇਹ ਪ੍ਰਬੰਧ ਜਿਹੜੇ ਆ ਸ਼੍ਰੋਮਣੀ ਕਮੇਟੀ ਵੱਲੋਂ ਜਿਹੜੇ ਕੀਤੇ ਗਏ ਆ। ਸੋ ਸੰਗਤਾਂ ਨੂੰ ਬੇਨਤੀ ਕਿ ਘਬਰਾਉਣ ਦੀ ਲੋੜ ਨਹੀਂ, ਅਸੀਂ ਬੰਨਾਂ ਦਾ ਵੀ ਕੰਮ ਕਰਾਂਗੇ। ਅਸੀਂ ਜਿਹੜਾ ਲੋਕਾਂ ਦੀ ਸੇਵਾ ਵਾਸਤੇ ਹਰ ਤਰ੍ਹਾਂ ਹਾਜ਼ਰ ਹੈ। ਪਿਛਲੇ ਦਿਨੀ ਸਾਡੇ ਸ਼੍ਰੋਮਣੀ ਅਕਾਲੀ ਦਲ ਦੇ ਪ੍ਰਧਾਨ ਸਰਦਾਰ ਸੁਖਬੀਰ ਸਿੰਘ ਬਾਦਲ ਪਿੰਡ ਪਿੰਡ ਆ ਕੇ, ਸਾਡੇ ਇਹਨਾਂ ਥਾਵਾਂ ਤੇ ਆ ਕੇ, ਜਿਨ੍ਹਾਂ ਨੇ ਬਹੁਤ ਸਾਰੇ ਪ੍ਰਬੰਧ ਕਰਕੇ ਤੇ ਸਾਰੇ ਆਪਣੇ ਵਰਕਰਾਂ ਨੂੰ ਇਹ ਹੱਲਾਸ਼ੇਰੀ ਦੇ ਕੇ ਕਿਹਾ ਕਿ ਹੜ੍ਹ ਨਾਲ ਨਜਿੱਠਣ ਵਾਸਤੇ ਤਗੜੇ ਹੋ। ਵਾਹਿਗੁਰੂ ਜੀ ਕਾ ਖਾਲਸਾ,
ਸਾ ਵਾਹਿਗੁਰੂ ਜੀ ਕੀ ਫਤਿਹ।
ਉਹ ਤੁਹਾਲਾ ਉੱਥੇ ਬੀਬੀ ਨੂੰ ਦੇ ਦੇ।
ਪਿੰਡ ਫੁੱਲੜਾ ਤੋਂ ਰਾਸ਼ਨ ਵੰਡਣ ਤੋਂ ਬਾਅਦ ਸਾਨੂੰ ਪਤਾ ਲੱਗਾ ਕਿ ਪਿੰਡ ਫੁੱਲੜਾ ਦੇ ਨਾਲ ਹੀ ਇੱਕ ਹੋਰ ਪਿੰਡ ਆ ਜਿੱਥੇ ਕਿ ਬਹੁਤ ਜ਼ਿਆਦਾ ਪਾਣੀ ਆਇਆ ਤੇ ਲੋਕ ਆਪਣੇ ਘਰਾਂ ਵਿੱਚੋਂ ਉੱਠ ਕੇ ਪਿੰਡ ਦੇ ਗੁਰਦੁਆਰਾ ਸਾਹਿਬ ਵਿੱਚ ਆਣ ਕੇ ਇਕੱਠੇ ਹੋ ਕੇ ਬੈਠੇ ਹਨ। ਸੋ ਜਿਹੜਾ ਬਚਿਆ ਰਾਸ਼ਨ ਸੀ ਅਸੀਂ ਇਹਨਾਂ ਲੋਕਾਂ ਵਿੱਚ ਵੰਡਤਾ। ਸੋ ਅੱਜ ਦਾ ਵਲੌਗ ਇੱਥੇ ਹੀ ਖਤਮ ਕਰਦੇ ਹਾਂ। ਵਲੌਗ ਚੰਗਾ ਲੱਗਾ ਹੋਵੇ ਤਾਂ ਵਲੌਗ ਨੂੰ ਕਰ ਦਿਓ ਲਾਈਕ, ਚੈਨਲ ਨੂੰ ਕਰ ਦਿਓ ਸਬਸਕ੍ਰਾਈਬ। ਮਿਲਦੇ ਹਾਂ ਤੁਹਾਨੂੰ ਇੱਕ ਹੋਰ ਵਧੀਆ ਜਿਹੇ ਵਲੌਗ ਨਾਲ।